Jawanda ਦੀ ਕੰਡੀਸ਼ਨ ਜਿਹੜੀ ਹੈ, ਤੁਹਾਨੂੰ ਦੱਸ ਦਿੰਦੇ ਆ ਕਿ ਬਹੁਤ ਸੁਧਾਰ ਹੋਣਾ ਸ਼ੁਰੂ ਹੋ ਗਿਆ ਹੈਗਾ। ਔਰ ਤੁਹਾਨੂੰ ਦੱਸ ਦਈਏ ਕਿ ਵੈਂਟੀਲੇਟਰ ਦੇ ਉੱਪਰ ਜਿੱਥੇ 4 ਲਾਈਫ ਸੇਫ ਗਾਰਡ ਲਗਾਏ ਹੋਏ ਸੀ, ਉਹਨਾਂ ਦੇ ਵਿੱਚੋਂ 3 ਯੂਨਿਟ ਉਤਾਰ ਦਿੱਤੇ ਗਏ ਆ, ਇੱਕ ਯੂਨਿਟ ਰਹਿ ਗਿਆ। ਤੇ ਦੂਜੇ ਪਾਸੇ CT Scan, MRI ਇਹ ਵੀ ਅੱਜ ਹੋ ਚੁੱਕਿਆ ਹੈ ਔਰ ਇਹਨਾਂ ਦੀ ਰਿਪੋਰਟ ਆਉਣੀ ਬਾਕੀ ਹੈ। ਤੇ ਦੂਜੇ ਪਾਸੇ ਤੁਹਾਨੂੰ ਦੱਸ ਦਈਏ ਕਿ Rajvir Jawanda ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ, ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ। ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT Scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT Scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ, ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ, ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ, ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ। ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ, ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜ੍ਹੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ੀਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ੍ਹ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ, ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ। ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ, ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਿਰਥੀ ਨਹੀਂ ਜਾਂਦੀ, ਉਹੀ ਗੱਲ ਹੈ। ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ ਹੁਣੇ ਜਿਹੜਾ ਅੰਦਰ ਗਏ ਨੇ, ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ, ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ। ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ, ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ, ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ, ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ। ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਿਰਥੀ ਨਹੀਂ ਜਾਂਦੀ, ਉਹੀ ਗੱਲ ਹੈ। ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ Treatment ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT Scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT Scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਤੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਿਰਥੀ ਨਹੀਂ ਜਾਂਦੀ, ਉਹੀ ਗੱਲ ਹੈ। ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ Treatment ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ, ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜ੍ਹੇ ਹਾਂ। ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ੀਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ। ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ੍ਹ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਹਾਂ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ Treatment ਆ ਉਹ ਚੱਲ ਰਿਹਾ ਹੈਗਾ। ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ, ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜ੍ਹੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ੀਟਿਵ ਰਹੋ ਹਮੇਸ਼ਾ, ਕਿਉਂਕਿ ਹੋ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ੍ਹ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ। ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ, ਡਾਕਟਰ ਲਗਾਤਾਰ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ, ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT Scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT Scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜ੍ਹੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ੀਟਿਵ ਰਹੋ ਹਮੇਸ਼ਾ, ਕਿਉਂਕਿ ਹੋ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਿਰਥੀ ਨਹੀਂ ਜਾਂਦੀ, ਉਹੀ ਗੱਲ ਹੈ। ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ ਟ੍ਰੀਟਮੈਂਟ ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਸਾਰਾ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ ਟ੍ਰੀਟਮੈਂਟ ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ। ਬਿਰਥੀ ਨਹੀਂ ਜਾਂਦੀ, ਉਹੀ ਗੱਲ ਹੈ। ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ-ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ Treatment ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ, ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ ਹੁਣੇ ਜਿਹੜਾ ਅੰਦਰ ਗਏ ਨੇ ਤੇ ਨਾਲ ਹੀ ਤੁਹਾਨੂੰ ਦੱਸ ਦਿੰਦੇ ਆ ਕਿ Rajvir Jawanda ਦੀ ਜਿਹੜੇ ਨਿਊਰੋ ਸਰਜਨ ਨੇ ਲਗਾਤਾਰ ਉਹਨਾਂ ਦੀ ਦੇਖ ਰੇਖ ਦੇ ਵਿੱਚ ਔਰ ਸਪਾਈਨ ਦਾ ਜਿਹੜਾ ਕੰਮ ਹੈਗਾ, ਉਹਨਾਂ ਦਾ ਜਿਹੜਾ Treatment ਆ ਉਹ ਚੱਲ ਰਿਹਾ ਹੈਗਾ ਔਰ ਕਿਹਾ ਜਾ ਰਿਹਾ ਕਿ ਬੀਪੀ ਹੁਣ ਕੰਟਰੋਲ 'ਚ ਹੈ, ਕਿਉਂਕਿ ਦੇਖੋ ਸਾਰੀਆਂ ਚੀਜ਼ਾਂ ਦੇ ਵਿੱਚ ਕੀ ਹੁੰਦਾ, ਸਾਰੀਆਂ ਚੀਜ਼ਾਂ ਦੇ ਵਿੱਚ ਬੀਪੀ ਸਭ ਤੋਂ ਮੇਨ ਚੀਜ਼ ਹੁੰਦੀ ਹੈ। ਜਦੋਂ ਕੋਈ ਆਪਰੇਟ ਕਰਨਾ ਹੈ, ਕੋਈ ਸਰਜਰੀ ਕਰਨੀ ਹੈ, ਤਾਂ ਇਹਨਾਂ ਟਾਈਮਸ ਦੇ ਵਿੱਚ ਜਿਹੜਾ ਹੈਗਾ ਬੀਪੀ ਹੀ ਸਭ ਤੋਂ ਮੇਨ ਹੁੰਦਾ। ਜੇ ਤੁਸੀਂ ਬੀਪੀ ਨੂੰ ਕੰਟਰੋਲ ਦੇ ਵਿੱਚ ਕਰ ਲਓਗੇ, ਫਿਰ ਸਾਰਾ ਕੁਝ ਹੋਏਗਾ, ਫਿਰ ਹੀ ਕੋਈ ਸਰਜਰੀ ਪੋਸੀਬਲ ਹੈ, ਫਿਰ ਹੀ ਜਿਹੜਾ ਕੋਈ ਆਪਰੇਸ਼ਨ ਹੈ ਉਹ ਪੋਸੀਬਲ ਹੈ। ਤਾਂ ਹੁਣ ਬੀਪੀ ਪ੍ਰਮਾਤਮਾ ਦੀ ਮਿਹਰ ਦੇ ਨਾਲ ਕੰਟਰੋਲ ਦੇ ਵਿੱਚ ਹੈ। ਡਾਕਟਰ ਲਗਾਤਾਰ Treatment ਕਰ ਰਹੇ ਨੇ, ਡਾਕਟਰਸ ਦੇ ਬਹੁਤ ਸੋਹਣਾ ਡਾਕਟਰਸ ਦੇ ਵੱਲੋਂ ਕੰਮ ਕੀਤਾ ਜਾ ਰਿਹਾ, ਦੇਖ ਰੇਖ ਕੀਤੀ ਜਾ ਰਹੀ ਹੈ। ਪੀਜੀਆਈ ਦੇ ਡਾਕਟਰਸ ਦੇ ਨਾਲ ਵੀ ਕੰਸਲਟ ਕੀਤਾ ਜਾ ਰਿਹਾ ਤੇ MRI ਔਰ CT scan ਦੀ ਰਿਪੋਰਟ ਜਦੋਂ ਆਊਗੀ ਤਾਂ ਉਹ ਵੀ ਤੁਹਾਡੇ ਤੱਕ ਲੈ ਕੇ ਜ਼ਰੂਰ ਆਵਾਂਗੇ। ਪਰ MRI ਔਰ CT scan ਹੋ ਚੁੱਕਿਆ Rajvir Jawanda ਦਾ, ਜੋ ਹੁਣ ਤੱਕ ਖਬਰ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਤਮਾਮ। ਅੱਜ ਕੱਲ੍ਹ ਵੀ ਲੀਡਰਸ਼ਿਪ ਲਗਾਤਾਰ ਇੱਥੇ ਪਹੁੰਚ ਰਹੀ ਸੀ, ਪੋਲੀਟੀਕਲ ਲੀਡਰਸ਼ਿਪ ਰਵਨੀਤ ਬਿੱਟੂ ਹੁਣ, ਸੀਐਮ ਮਾਨ ਹੁਣ ਉਹ ਆਏ, ਤੇ ਅੱਜ ਵੀ ਕਿਹਾ ਜਾ ਰਿਹਾ ਕਿ ਜਿਹੜੇ ਹੈ ਬਹੁਤ ਸਾਰੇ ਵੱਡੇ ਚਿਹਰੇ ਅੱਜ ਜਿਹੜੇ ਪੋਲਿਟਿਕਸ ਦੇ ਨੇ ਉਹ ਇੱਥੇ ਆਉਣਗੇ, ਪਤਾ ਲੈਣਗੇ Rajvir Jawanda ਦਾ, ਕਿਉਂਕਿ ਉਹਨਾਂ ਦੇ ਪਰਿਵਾਰ ਦੇ ਨਾਲ ਗੱਲਬਾਤ ਵੀ ਕਰਨਗੇ, ਡਾਕਟਰਸ ਦੇ ਨਾਲ ਵੀ ਗੱਲਬਾਤ ਕਰਨਗੇ। ਤੁਸੀਂ ਇਹ ਤਸਵੀਰ ਦੇਖ ਸਕਦੇ ਹੋ ਫੋਰਟਿਸ ਦੇ ਬਾਹਰ, ਜਿੱਥੇ ਐਮਰਜੈਂਸੀ ਵਾਰਡ ਦੇ ਬਾਹਰ ਅਸੀਂ ਖੜ੍ਹੇ ਹਾਂ, ਤਾਂ ਇੱਥੇ ਜਿਹੜਾ ਲਗਾਤਾਰ ਲੋਕ ਆ ਰਹੇ ਨੇ, ਲਗਾਤਾਰ ਲੋਕ ਇੱਥੇ ਜਾ ਰਹੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋਗੇ, ਐਮਰਜੈਂਸੀ ਵਾਰਡ ਦੇ ਬਿਲਕੁਲ ਅਸੀਂ ਬਾਹਰ ਖੜ੍ਹੇ ਹਾਂ, ਜਿੱਥੇ ਹੁਣ ਸਾਰੇ ਜਾਣੇ ਤੁਸੀਂ ਦੁਆਵਾਂ ਕਰੋ, ਪੋਜ਼ਿਟਿਵ ਰਹੋ ਹਮੇਸ਼ਾ, ਕਿਉਂਕਿ ਹੋਸ ਜਿਹੜਾ Rajvir Jawanda ਮੁੜ ਪਰਤਣਗੇ, ਸ਼ੋਅ ਲਾਉਣਗੇ, ਘਰ ਦੇ ਵਿੱਚ ਬੈਠਣਗੇ, ਉਹਨਾਂ ਪਰਿਵਾਰ ਵੀ ਸੁੱਖਾਂ ਸੁੱਖ ਰਿਹਾ ਹੈਗਾ। ਸਾਰਾ ਪੰਜਾਬ, ਦੁਨੀਆ ਦੇ ਵਿੱਚ ਜਿੱਥੇ ਜਿੱਥੇ ਪੰਜਾਬੀ ਬੈਠਾ, ਸਾਰੇ ਸੁੱਖਾਂ ਸੁੱਖ ਰਹੇ ਨੇ, ਅਰਦਾਸਾਂ ਕਰ ਰਹੇ ਨੇ, ਗੁਰੂ ਘਰਾਂ ਦੇ ਵਿੱਚ ਪਾਠ ਰਖਾਏ ਜਾ ਰਹੇ ਨੇ। ਔਰ ਇਹ ਸਾਰਾ ਕੁਝ ਤੁਸੀਂ ਦੇਖੋ ਕਿ ਜਦੋਂ ਇੱਕ ਇਨਸਾਨ ਦੇ ਲਈ ਇੰਨੀਆਂ ਅਰਦਾਸਾਂ ਹੋਣ ਤਾਂ ਫਿਰ ਗੁਰਬਾਣੀ ਦੇ ਵਿੱਚ ਵੀ ਲਿਖਿਆ ਹੈ, ਬਿਰਥੀ ਨਾ ਜਾਏ ਜਨ ਕੀ ਅਰਦਾਸ, ਬਿਰਥੀ ਨਹੀਂ ਜਾਂਦੀ। ਉਹੀ ਗੱਲ ਹੈ, ਹੁਣ ਜਿਹੜਾ ਅਰਦਾਸ ਨੇ ਰੰਗ ਲਿਆਉਣਾ ਸ਼ੁਰੂ ਕੀਤਾ ਤੇ ਡਾਕਟਰਾਂ ਨੇ ਵੀ ਪੂਰਾ ਜੀ ਜਾਨ ਨਾਲ ਲਗਾ ਕੇ ਕੰਮ ਕੀਤਾ। ਜਦੋਂ ਕੱਲ੍ਹ ਜਿਹੜਾ ਹਾਲਤ ਦੇ ਵਿੱਚ ਸੁਧਾਰ ਆਉਣਾ ਉਹਨਾਂ ਦੀ ਦੇ ਵਿੱਚ ਸ਼ੁਰੂ ਹੋਇਆ ਸੀ, ਤੇ ਅੱਜ ਜਿਹੜਾ Rajvir Jawanda ਦੀ ਸਿਹਤ ਅੱਗੇ ਨਾਲੋਂ ਬਹੁਤ ਜ਼ਿਆਦਾ ਫਰਕ ਹੈ। ਕੁਲਵਿੰਦਰ ਬਿੱਲਾ ਔਰ ਰਣਜੀਤ ਬਾਵਾ ਹੁਣੇ।